ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਪਾਸਤਾ। ਤੁਸੀਂ ਦੇਖ ਸਕਦੇ ਹੋ ਮੈਂ ਪਾਸਤਾ ਧੋ ਕੇ ਰੱਖ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਂਦੇ ਆ ਜੀ ਨਮਕ, ਇੱਕ ਚਮਚ ਪਾਵਾਂਗੇ ਜੀ ਅਸੀਂ ਤੇਲ ਦਾ। ਹੁਣ ਅਸੀਂ ਬਾਲਦੇ ਆ ਜੀ ਗੈਸ। ਹੁਣ ਅਸੀਂ ਰੱਖਦੇ ਆ ਜੀ ਆਪਣਾ ਪਾਸਤੇ ਵਾਲਾ ਪਤੀਲਾ ਉੱਪਰ। ਤੁਸੀਂ ਦੇਖ ਸਕਦੇ ਹੋ ਅਸੀਂ ਆਪਣੇ ਪਾਸਤੇ ਵਾਲਾ ਜੀ ਪਤੀਲਾ ਉੱਪਰ ਰੱਖ ਦਿੱਤਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਜਿਹੜਾ ਨਮਕ ਤੇ ਤੇਲ ਪਾਇਆ ਜੀ, ਉਹਨੂੰ ਮਿਕਸ ਕਰਦੇ ਆ ਜੀ। ਹੁਣ ਅਸੀਂ ਇਹਨੂੰ ਬਾਇਲ ਹੋਣ ਬਾਉਲ ਹੋਣ ਵਾਸਤੇ ਉੱਪਰ ਰੱਖ ਦਿੰਦੇ ਆ ਥੋੜ੍ਹੀ ਦੇਰ ਤੱਕ। ਜਦ ਤੱਕ ਸਾਡਾ ਜਿਹੜਾ ਹੈ ਜੀ ਪਾਸਤਾ ਬਾਉਲ ਹੋ ਰਿਹਾ ਜੀ, ਅਸੀਂ ਤਦ ਤੱਕ ਕੱਟਦੇ ਆ ਜੀ ਵੈਜਿਸ। ਅਸੀਂ ਤੁਸੀਂ ਦੇਖ ਸਕਦੇ ਹੋ ਸ਼ਿਮਲਾ ਮਿਰਚ ਲਈ ਹੈ ਜੀ, ਫਲੀਆਂ ਲਈ ਹੈ, ਅਸੀਂ ਗਾਜਰਾਂ ਲਵਾਂਗੇ ਜੀ ਅਤੇ ਬੰਦ ਫੁੱਲ ਗੋਭੀ ਲਵਾਂਗੇ ਜੀ। ਅਤੇ ਅਸੀਂ ਹੁਣ ਇਹਨਾਂ ਨੂੰ ਕੱਟਦੇ ਆ ਜੀ, ਅਸੀਂ ਕੱਟ ਕੇ ਆਉਂਦੇ ਆ ਜੀ। ਹੁਣ ਤੁਸੀਂ ਦੇਖ ਸਕਦੇ ਅਸੀਂ ਸ਼ਿਮਲਾ ਮਿਰਚਾਂ, ਬੰਦ ਗੋਭੀ, ਅਸੀਂ ਫੁੱਲ ਗੋਭੀ, ਗਾਜਰਾਂ, ਫਲੀਆਂ, ਟਮਾਟਰ, ਪਿਆਜ਼, ਹਰੀਆਂ ਮਿਰਚਾਂ ਸਾਰਾ ਕੁਛ ਅਸੀਂ ਕੱਟ ਕੇ ਰੱਖ ਲਿਆ ਜੀ। ਹੁਣ ਅਸੀਂ ਅਸੀਂ ਗਾਜਰਾਂ ਨੂੰ, ਬੰਦ ਗੋਭੀ ਨੂੰ ਬੰਦ ਗੋਭੀ ਨੂੰ ਅਸੀਂ ਬਾਉਲ ਕਰਨ ਨੂੰ ਕਰ ਸਕਦੇ, ਪਰ ਅਸੀਂ ਕਰਨੀ ਨਹੀਂ ਹੈ। ਅਸੀਂ ਫੁੱਲ ਗੋਭੀ, ਗਾਜਰਾਂ ਅਤੇ ਫਲੀਆਂ ਨੂੰ ਜਿਹੜਾ ਅਸੀਂ ਬਾਉਲ ਕਰਾਂਗੇ ਜੀ। ਅਸੀਂ ਇਹਨਾਂ ਤਿੰਨਾਂ ਨੂੰ ਬਾਉਲ ਕਰਦੇ ਆ ਜੀ। ਅਸੀਂ ਬਾਕੀ ਸਮਾਨ ਜਿਹੜਾ ਹੈ ਜੀ ਤੜਕੇ ਦੇ ਵਿੱਚ ਹੀ ਪਾਵਾਂਗੇ। ਅਸੀਂ ਬਸ ਇਹਨਾਂ ਤਿੰਨਾਂ ਚੀਜ਼ਾਂ ਨੂੰ ਬਾਉਲ ਕਰਨਾ ਜੀ। ਚਲੋ ਜੀ, ਹੁਣ ਅਸੀਂ ਇਹਨੂੰ ਕਰਦੇ ਆ ਜੀ ਬਾਉਲ। ਤੁਸੀਂ ਦੇਖ ਸਕਦੇ ਹੋ ਅਸੀਂ ਫਰਾਈ ਪੈਨ 'ਚ ਪਾਣੀ ਲੈ ਲਿਆ। ਹੁਣ ਅਸੀਂ ਸਾਰੀ ਸਬਜ਼ੀ ਜਿਹੜੀ ਹੈ ਜੀ ਇਹਦੇ ਵਿੱਚ ਪਾਉਂਦੇ ਆ ਜੀ। ਅਸੀਂ ਜਿਹੜੀ ਹੈ ਜੀ ਫੁੱਲ ਗੋਭੀ ਤੇ ਗਾਜਰਾਂ ਨੂੰ ਵੀ ਇਹਦੇ ਵਿੱਚ ਹੀ ਪਾ ਦੇਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ। ਹੁਣ ਅਸੀਂ ਇਹਨੂੰ ਗੈਸ ਦੇ ਉੱਪਰ ਰੱਖਦੇ ਆ ਜੀ। ਗੈਸ ਬਾਲਦੇ ਆ ਜੀ ਅਸੀਂ। ਹੁਣ ਅਸੀਂ ਉੱਪਰ ਰੱਖਦੇ ਆ ਜੀ ਫਰਾਈ ਪੈਨ ਤੇ ਅਸੀਂ ਇਹਨੂੰ ਉੱਪਰੋਂ ਢੱਕ ਦੇਵਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੇ ਅਸੀਂ ਜਿਹੜੀ ਸਬਜ਼ੀ ਜਿਹੜੀ ਹੈ ਜੀ ਬਾਉਲ ਕਰਨੇ ਰੱਖ ਦਿੱਤੀ ਸੀਗੀ ਜੀ। ਹੁਣ ਦੂਜੀ ਸਾਈਡ ਤੇ ਅਸੀਂ ਤੜਕਾ ਲਗਾਵਾਂਗੇ ਜੀ। ਅਸੀਂ ਉੱਪਰ ਕੜਾਹੀ ਰੱਖ ਦਿੱਤੀ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਤੇਲ। ਅਸੀਂ ਇੱਕ ਕੜਛੀ ਪਾ ਲਿਆ ਜੀ ਇਹਦੇ ਵਿੱਚ ਤੇਲ। ਹੁਣ ਜਿੱਦਾਂ ਗਰਮ ਹੁੰਦਾ ਹੈ ਜੀ, ਫਿਰ ਅਸੀਂ ਇਹਦੇ ਵਿੱਚ ਤੜਕੇ ਦਾ ਸਮਾਨ ਐਡ ਕਰਾਂਗੇ ਜੀ ਤੇ ਤੜਕਾ ਲਗਾਵਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਤੇਲ ਸਾਡਾ ਗਰਮ ਹੋ ਚੁੱਕਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਜੀਰਾ, ਪਿਆਜ਼। ਹੁਣ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ ਜਿਹੜੇ ਆ ਜੀ ਭੁੱਜਦੇ ਪਏ ਆ ਜੀ। ਇਹਨਾਂ ਨੇ ਮਾੜਾ ਮਾੜਾ ਕਲਰ ਚੇਂਜ ਕੀਤਾ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਅਸੀਂ ਆਪਣੇ ਸਵਾਦ ਦੇ ਅਕੋਰਡਿੰਗ ਲਈ ਹੈ, ਬਾਕੀ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਲੈ ਸਕਦੇ ਹੋ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਪਿਆਜ਼ ਭੁੰਨਦੇ ਭੁੰਨਦੇ ਨਾਲ ਹੀ ਸਾਡੀ ਜਿਹੜੀ ਵੈਜਿਸ ਆ ਜੀ ਉਹ ਵੀ ਉਬਲਣ ਉਬਲਣ ਲੱਗ ਪਈ ਹੈ ਜੀ। ਹੁਣ ਜਦੋਂ ਤੱਕ ਸਾਡਾ ਜਿਹੜਾ ਹੈ ਜੀ ਤੜਕਾ ਭੁੱਜਣਾ ਹੈ ਜੀ ਚੰਗੀ ਤਰ੍ਹਾਂ, ਉਦੋਂ ਤੱਕ ਉਹ ਵੀ ਚੰਗੀ ਤਰ੍ਹਾਂ ਗਲ ਜਾਣੀ ਹੈ ਜੀ ਬਾਉਲ ਹੋ ਕੇ।
ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ ਜਿਹੜੇ ਆ ਜੀ ਮਾੜੇ ਮਾੜੇ ਰੈੱਡ ਹੋ ਚੁੱਕੇ ਆ ਜੀ। ਹੁਣ ਅਸੀਂ ਇਹਦੇ ਵਿੱਚ ਲਾਲ ਟਮਾਟਰ ਐਡ ਕਰ ਦਿੰਦੇ ਆ ਜੀ। ਅਸੀਂ ਇਹਨੂੰ ਕਰਦੇ ਆ ਜੀ ਮਿਕਸ। ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਟਮਾਟਰ ਭੁੱਜਦੇ ਭੁੱਜਦੇ ਨਾਲ ਹੀ ਸਾਡੀ ਜਿਹੜੀ ਹੈ ਜੀ ਵੈਜਿਸ ਆ ਜੀ, ਉਹ ਵੀ ਤਿਆਰ ਹੋ ਚੁੱਕੀ ਹੈ ਜੀ। ਹੁਣ ਗੈਸ ਨੂੰ ਕਰ ਦਿੰਦੇ ਆ ਜੀ ਅਸੀਂ ਬੰਦ। ਹੁਣ ਅਸੀਂ ਇਹਨੂੰ ਥੋੜਾ ਟਾਈਮ ਟਾਈਮ ਇਹਨੂੰ ਹੋਰ ਭੁੰਨਾਂਗੇ, ਫਿਰ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚਾਂ ਐਡ ਕਰਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਕਰਦੇ ਆ ਜੀ ਸ਼ਿਮਲਾ ਮਿਰਚਾਂ ਐਡ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਗੈਸ ਨੂੰ ਅਸੀਂ ਥੋੜ੍ਹਾ ਜਿਹਾ ਸਿਮ ਤੇ ਕਰ ਦਿੰਦੇ ਆ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਜੀ ਸ਼ਿਮਲਾ ਮਿਰਚਾਂ ਨੂੰ ਵੀ। ਤੁਸੀਂ ਦੇਖ ਸਕਦੇ ਹੋ ਸਾਡੀ ਸ਼ਿਮਲਾ ਮਿਰਚਾਂ ਵੀ ਜਿਹੜੀ ਹੈ ਜੀ ਚੰਗੀ ਤਰ੍ਹਾਂ ਭੁੱਜਦੀਆਂ ਪਈਆਂ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਡੀ ਸ਼ਿਮਲਾ ਮਿਰਚਾਂ ਹੈ ਜੀ ਭੁੱਜਦੀਆਂ ਪਈਆਂ ਜੀ। ਅਸੀਂ ਸ਼ਿਮਲਾ ਮਿਰਚਾਂ ਦਾ ਕਲਰ ਜਿਹੜਾ ਹੈ ਜੀ ਚੇਂਜ ਕਰਨਾ ਹੈ। ਜਦੋਂ ਤੱਕ ਇਹ ਪੀਲੀਆਂ ਪੀਲੀਆਂ ਨਹੀਂ ਹੋ ਜਾਂਦੀਆਂ, ਅਸੀਂ ਓਨਾ ਚਿਕਰ ਇਹਨੂੰ ਭੁੰਨੀ ਜਾਣਾ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਸ਼ਿਮਲਾ ਮਿਰਚਾਂ ਦਾ ਜਿਹੜਾ ਕਲਰ ਹੈ ਜੀ ਥੋੜ੍ਹਾ ਥੋੜ੍ਹਾ ਯੈਲੋ ਹੋ ਚੁੱਕਿਆ ਹੈ ਜੀ। ਥੋੜ੍ਹਾ ਜਿਹਾ ਇਹਨੂੰ ਹੋਰ ਭੁੰਨਣਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਬੰਦ ਗੋਭੀ ਐਡ ਕਰਦੇ ਆ ਜੀ। ਹੁਣ ਅਸੀਂ ਇਹਨੂੰ ਕਰਦੇ ਆ ਜੀ ਮਿਕਸ। ਅਸੀਂ ਇਹਨੂੰ ਵੀ ਥੋੜ੍ਹਾ ਟਾਈਮ ਭੁੰਨਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੀ ਜਿਹੜੀ ਹੈ ਜੀ ਬੰਦ ਗੋਭੀ ਵੀ ਭੁੱਜ ਗਈ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਆਪਣੀ ਜਿਹੜੀ ਅਸੀਂ ਵੈਜਿਸ ਬਾਊਲ ਕੀਤੀ ਸੀਗੀ, ਹੁਣ ਅਸੀਂ ਉਹ ਪਾਉਂਦੇ ਆ ਜੀ ਇਹਦੇ ਵਿੱਚ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਡੀ ਸਾਰੀ ਵੈਜਿਸ ਜਿਹੜੇ ਆ ਜੀ ਚੰਗੀ ਤਰ੍ਹਾਂ ਭੁੱਜ ਗਈ ਹੈ ਜੀ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਜੀ ਐਡ ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਕਰਾਂਗੇ ਜੀ ਅਸੀਂ ਇਹਦੇ ਵਿੱਚ ਗਰਮ ਮਸਾਲਾ ਐਡ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਕਰਾਂਗੇ ਜੀ ਧਨੀਆ ਪਾਊਡਰ ਐਡ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨਦੇ ਆ ਜੀ।
ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਪਾਸਤਾ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਕਰਦੇ ਆ ਜੀ ਇਹਨੂੰ ਵੀ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਥੋੜ੍ਹਾ ਜਿਹਾ ਨਮਕ, ਅਸੀਂ ਆਪਣੇ ਸਵਾਦ ਅਨੁਸਾਰ ਲੈਣਾ ਹੈ ਜੀ। ਹੁਣ ਅਸੀਂ ਕਰਦੇ ਆ ਜੀ ਇਹਨੂੰ ਫਿਰ ਇੱਕ ਵਾਰੀ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਮਿਓਨੀ। ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਤੁਸੀਂ ਦੇਖ ਸਕਦੇ ਹੋ ਸਾਡਾ ਪਾਸਤਾ ਜਿਹੜਾ ਇਹ ਬਣ ਕੇ ਰੈਡੀ ਹੋ ਚੁੱਕਿਆ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਡਾ ਪਾਸਤਾ ਜਿਹੜਾ ਹੈ ਜੀ ਰੈਡੀ ਹੋ ਚੁੱਕਿਆ ਜੀ। ਹੁਣ ਅਸੀਂ ਕਰਨ ਜਾ ਰਹੇ ਹਾਂ ਜੀ ਸਰਵ। ਬਾਕੀ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ ਜੀ।